ਸੱਚੀ ਕਾਲ ਜੀ ਸਾਰਿਆਂ ਨੂੰ ਆ ਸਾਥਸਗੀ ਜੀ ਮੈਂ ਕਿਉਂਕਿ ਪਿਛਲੇ 2-3 ਦਿਨ ਬੜਾ ਮਸਰੂਫ ਰਿਹਾ ਚਾਹੇ ਮੈਂ ਇਸ ਮਸਲੇ 'ਚ ਗੱਲ ਪਹਿਲਾਂ ਵੀ ਉਠਾਈ ਹੈ टुडे आई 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 एम स्पीकिंग टू यू बिकॉज़ आई स्टैंड इन सॉलिडैरिटी ਵਿਦ ਕਰਨਲ ਬਾਟ ਸ਼ਾਹਬਸ ਫੈਮਿਲੀ ਜੋ ਉਹਨਾਂ ਦੇ ਬੱਚੇ ਅੰਗਦ ਨਾਲ ਜਾਂ ਜੋ ਕਰਨਲ ਸਾਹਿਬ ਨਾਲ ਆਪ ਤੋਂ ਆਪ ਰਿਹਾ आई कंडम इट इन द स्ट्रांगेस्ट पॉसिबल वर्ड्स मैं मेरे तो अ कर्नल ਬਾਠ ਸਾਹਿਬ ਦੇ ਜੋ ਮਿਸਸਿਜ਼ ਨੇ ਧਰਮ ਪਤਨੀ ਨੇ ਮੈਂ ਉਹਨਾਂ ਦੀ ਵੀਡੀਓ ਅ ਅੱਜ ਜਾ ਕੇ ਉਹ ਦੇਖੀ ਧਿਆਨ ਨਾਲ ਔਰ ਮੈਨੂੰ ਬੜਾ ਅਫਸੋਸ ਹੋਇਆ ਕਿ ਇੱਕ ਦੇਸ਼ ਦੀ ਸੇਵਾ ਕਰਨ ਵਾਲੇ ਫੌਜੀ ਦੀ ਘਰ ਦੀ ਉਹਦੇ ਪਰਿਵਾਰ ਦੀ ਜੋ ਹਾਲਾਤ ਪੰਜਾਬ ਪੁਲਿਸ ਨੇ ਬਣਾਏ ਉਹਦੇ ਤੇ ਮੈਨੂੰ ਵੀ ਬੜਾ ਅਫਸੋਸ ਹੋਇਆ ਔਰ ਮੈਨੂੰ ਇਸ ਗੱਲ ਦਾ ਗੁੱਸਾ ਵੀ ਬੜਾ ਆਇਆ ਕਿ ਯਾਰ ਇਹ ਕਾਨੂੰਨ ਬਣਿਆ ਕਿਦੇ ਲਈ ਹੈ ਕਿ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਸਿਲੈਕਟਿਵ ਕਾਨੂੰਨ ਲਾਗੂ ਕਰੂਗੀ ਸ਼ੀ ਹੈਜ਼ গিਵਨ ਯੂ ਵੀਡੀਓ ਐਵਿਡੈਂਸ ਐਂਡ ਸਤਕਾਰ ਜੋ ਮੈਡਮ ਨੂੰ ਮੈਂ ਕਹਿਣਾ ਚਾਹੁੰਦਾ ਕਨਲ ਸਾਹਿਬ ਦੇ ਮਿਸਿਸ ਨੂੰ ਡੋਨਟ ਐਕਸਪੈਕਟ ਜਸਟਿਸ ਫਰਮ ਦੀ ਐਸਐਸਪੀ ਨਾਨਕ ਸਿੰਘ ਇਹਦੀ ਇਹ ਜਦੋਂ ਵੀ ਇਹ ਜੇ ਵੱਡੇ ਕੇਸ ਆਉਂਦੇ ਆ ਜਦੋਂ ਇਹਨਾਂ ਨੂੰ ਇਨਸਾਫ ਕਰਨ ਦੀ ਵਾਰੀ ਆਉਂਦੀ ਆ ਇਨਸਾਫ ਨਹੀਂ ਕਰਦੇ ਸਰਕਾਰ ਵੱਲ ਵੇਖਦੇ ਆ ਇਫ ਦੇਰ ਇਜ਼ ਨੋ ਐਕਸ਼ਨ ਬੀਨ ਟੇਕਨ ਅਗੇਂਸਟ ਦੋਸ ਪੁਲਿਸ ਆਫੀਸ਼ੀਅਲਸ ਉਹਦਾ ਇੱਕ ਕਾਰਨ ਹੈ ਮੈਮ ਔਰ ਕਾਰਨ ਅੱਜ ਮੈਂ ਤੁਹਾਡੇ ਜਨਤਕ ਕਰਨ ਲੱਗਿਆ ਕਿਉਂਕਿ ਤੁਸੀਂ ਬਹੁਤ ਠੀਕ ਗੱਲ ਰੱਖੀ ਉਹਦੇ ਚ ਤੁਸੀਂ ਇਹ ਗੱਲ ਕਹੀ ਕਿ ਅੱਜ ਇਹ ਡੰਡੇ ਮਾਰ ਰਿਹਾ ਤੇ ਜੇ ਮੈਂ ਇਹ ਲੜਾਈ ਨਾਲ ਲੜੀ ਦਿਸ ਇਸ ਵਾਟ ਦ ਕਰਨਲਸ ਵਾਈਫ ਇਸ ਸੇਇੰਗ ਜੇ ਮੈਂ ਲੜਾਈ ਅੱਜ ਨਹੀਂ ਲੜੀ ਤੇ ਕੱਲ ਇਹ ਬੜੀ ਜਲਦੀ ਕਿਸੇ ਦਾ ਇਨਕਾਊਂਟਰ ਕਰਨਗੇ ਉਹ ਬਿਲਕੁਲ ਠੀਕ ਫਰਮਾਇਆ ਤੁਸੀਂ ਮੇਰੇ ਧਿਆਨ ਚ ਵੀ ਉਥੇ ਮੀਡੀਆ ਕਰਮੀਆਂ ਨੇ ਸਾਰਿਆਂ ਨੇ ਇਹ ਗੱਲ ਲਈ ਹੈ ਕਿ ਕਰਨਲ ਸਾਹਿਬ ਤੇ ਉਹਨਾਂ ਦੇ ਸੁਪੁੱਤਰ ਅੰਗਜ ਜੀ ਰਾਤ देर ਦਿੱਲੀੋਂ ਆਏ ਔਰ ਉਹਨਾਂ ਨੇ ਸੋਚਿਆ ਘਰ ਜਾ ਕੇ ਕੀ ਕਿਸੇ ਨੂੰ ਡਿਸਟਰਬ ਕਰਾਂਗੇ ਤੇ ਢਾਬੇ 'ਚ ਰੋਟੀ ਖਾ ਚਲੀਏ ਬੜੇ ਪਿਆਰ ਨਾਲ ਆਪ ਦਾ ਬਹਿ ਕੇ ਰੋਟੀ ਖਾ ਰਹੀ ਸੀ ਇਹ ਪੰਜਾਬ ਪੁਲਿਸ ਦੇ ਜਿਹੜੇ 12 ਮੁਲਾਜ਼ਮ ਇਹ ਤਿੰਨ ਐਸ ਐਚਓ ਜਾਂ ਚਾਰ ਸੀ ਮੈਨੂੰ ਨਹੀਂ ਪਤਾ ਐਗਜ਼ੈਕਟਲੀ ਇੱਕ ਦਾ ਇੱਕ ਤਾਂ ਕਹਿੰਦੇ ਛਡਾਉਂਦਾ ਐ ਸੋ ਮੈਂ ਜਿਹੜਾ ਨਹੀਂ ਜ਼ਿੰਮੇਵਾਰ ਗੁਨੇਗਾਰ ਮੈਂ ਉਹਦੇ ਬਾਰੇ ਨਹੀਂ ਇਹ ਤਿੰਨ ਐਸ ਐਚਓ ਇਹ ਬੰਦੇ ਨੇ ਜਿਨ੍ਹਾਂ ਨੇ ਸਵੇਰੇ ਕਨਕਾਊਂਟਰ ਕੀਤਾ ਔਰ ਇਹਨਾਂ ਨੂੰ ਇਨਕਾਊਂਟਰ ਕਰਨ ਲਈ ਬਹੁਤ ਵੱਡੀ ਥਾਪੀਆਂ ਇਨਾਂ ਦੇ ਸੀਨੀਅਰ ਅਫਸਰ ਸੈੱਬਾ ਨਾ ਨੇ ਦਿੱਤੀ ਹੈ ਸੋ ਦੇ ਵਰ ਐਨੀਵੇਜ਼ ਔਨ ਅ ਵੈਰੀ ਹਾਈ ਐਨ ਉਸ ਇਨਕਾਊਂਟਰ ਤੋਂ ਬਾਅਦ ਇਹਨਾਂ ਨੇ ਸੈਲੀਬ੍ਰੇਟ ਕੀਤਾ ਰੱਜ ਕੇ दारू ਪੀਤੀ ਔਰ ਸੁਭਾਵਿਕ ਉਹ ਮਾਹੌਲ ਵੇਖੋ ਜਦੋਂ ਬੰਦੇ ਨੇ ਇਨਕਾਊਂਟਰ ਕੀਤਾ ਹੋਵੇ ਔਰ ਉਸ ਨੂੰ ਥਾਪੀਆਂ ਮਿਲੀਆਂ ਹੁਣ ਪੰਜਾਬ ਪੁਲਿਸ ਤੋਂ ਡੀਜੀਪੀ ਚੀਫ ਮਨਿਸਟਰ ਇਨਾਦੇ ਚੀਫ ਮਨਿਸਟਰ ਸਹਿਬਾਨ ਸਾਰੇ ਉਸ ਨੂੰ ਬੜੀ ਥਾਪੀਆਂ ਦੇਣ ਦੇ ਹੋਣ ਇਸੋ ਬਾਬਿਕਾ ਉਹਦੇ ਲਈ ਇੱਕ ਕਰਨਲ ਜਾਂ ਉਹਦਾ ਮੁੰਡਾ ਕਿਹੜੀ ਕਿਹੜੀ ਬਾਗ ਦੀ ਬੋਲੀ ਆ ਔਰ ਉਸੇ ਅਹੰਕਾਰ ਚ ਕਹਿ ਲੋ ਸੱਤਾ ਦਾ ਨਸ਼ਾ ਕਹਿ ਲੋ ਪਾਵਰ ਦਾ ਨਸ਼ਾ ਕਹਿ ਲੋ ਸ਼ਰਾਬ ਦਾ ਨਸ਼ਾ ਕਹਿ ਲੋ ਆ ਕੇ ਉਹਨਾਂ ਨੇ ਇੱਕ ਦੋ ਇੱਕ ਪਿਓ ਪੁੱਤ ਨੂੰ ਜਿਹੜੇ ਪਿਆਰ ਨਾਲ ਰੋਟੀ ਖਾ ਰਹੇ ਸੀ ਦੇਸ਼ ਦੀ ਸੇਵਾ ਕਰਦੇ ਆ ਕਰਨਲ ਸਾਹਿਬ ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਸਿਰਫ ਇਸ ਲਈ ਕੀ ਗੱਡੀ ਪਰਾਂ ਕਰਨਾ ਪੁਲਸਰ ਹੈ ਦੀ ਗੱਡੀ ਲਗਣੀ ਕਿਉਂ ਭਾਈ ਕਿਹੜਾ ਕਾਨੂੰਨ ਉੱਤੋਂ ਡੱਗੇ ਹੋ ਤੁਹਾਡੇ ਲਈ ਕੋਈ ਖਾਸ ਕਾਨੂੰਨ ਹੈ ਔਰ ਮੈਂ ਕਰਨਲ ਸਾਹਿਬ ਦੇ ਪਰਿਵਾਰ ਨੂੰ ਇਹ ਕਹਿਣਾ ਚਾਹੁੰਦਾ ਡੋਨਟ ਐਕਸਪੈਕਟ ਜਸਟਿਸ ਯੂ ਵਿਲ ਹੈਵ ਟੂ ਅਪਰੋਚ ਦ ਪੰਜਾਬ ਐਂਡ ਹਾਈ ਕੋਰਟ ਕਿਉਂਕਿ ਪੰਜਾਬ ਪੁਲਿਸ ਦੀ ਮਜਬੂਰੀ ਹੈ ਜੋ ਮੇਰੇ ਕੋਲ ਅੰਦਰਲੀ ਕਹਾਣੀ ਆ ਰਹੀ ਹੈ ਥੈਟ ਇਫ ਦੇ ਟੇਕ ਐਕਸ਼ਨ ਅਗੇਂਸਟ ਥੀਸ ਇੰਡੀਵਿਜੂਅਲ ਥੀਸ ਸੋ ਕਾਲਡ ਅ ਮੈਂ ਤਾਂ ਇਹਨਾਂ ਨੂੰ ਕਹੂੰਗਾ ਬਦਮਾਸ਼ੀ ਕੀਤੀ ਆ ਧੱਕੇਸ਼ਾਈ ਕੀਤੀ ਆ ਗੁੰਡਾਗਰਦੀ ਕੀਤੀ ਆ ਜੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਫਿਰ ਇਹਨਾਂ ਨੇ ਉਹ ਇਨਕਾਊਂਟਰ ਜਿਹੜਾ ਹੋਇਆ ਨਾ ਸਵੇਰੇ ਉਹ ਕਿਵੇਂ ਫੇਕ ਇਨਕਾਊਂਟਰ ਸੀ ਉਹ ਕਿਵੇਂ ਸਟੇਜ ਮੈਨੇਜਡ ਇਨਕਾਊਂਟਰ ਸੀ ਉਹਦੀਆਂ ਵੀ ਪਰਤਾਂ ਖੋਲ ਦੇਣੀਆਂ ਇਸ ਲਈ ਪੁਲਿਸ ਨੂੰ ਬੜਾ ਪ੍ਰੈਸ਼ਰ ਹੈ ਕਿ ਜੇ ਇਹਨਾਂ ਤੇ ਐਕਸ਼ਨ ਲਿਆ ਔਰ ਇਹ ਦਬਕੇ ਮਾਰਦੇ ਆ ਕਿ ਜੇ ਸਾਡੇ ਤੇ ਐਕਸ਼ਨ ਲਓਗੇ ਨਾ ਫਿਰ ਅਸੀਂ ਦੱਸਾਂਗੇ ਸਵੇਰ ਵਾਲਾ ਸਾਰਾ ਇਨਸੀਡੈਂਟ ਸੋ ਦਿਸ ਨੀਡਸ ਅ ਹਾਈ ਕੋਰਟ ਮੋਨਿਟਰਡ ਇਨਕੁਆਇਰੀ ਔਰ ਕਮਾਲ ਦੀ ਗੱਲ ਐ ਐਂਡ ਆਈ ਆਈ ਸਲੂਟ ਦਿਸ ਫੈਮਿਲੀ ਐਂਡ ਦਿਸ ਲੇਡੀ ਕਿ ਤੁਸੀਂ ਤਾਂ ਬੜੀ ਹਿੰਮਤ ਵਿਖਾਈ ਐ ਜੀ ਤੁਸੀਂ ਇਹ ਡਟ ਕੇ ਖਲੋ ਗਏ ਹੋ ਤੁਹਾਨੂੰ ਕਦੇ ਰਾਜ਼ੀਨਾਮਾ ਕਦੇ ਮਾਫੀਆਂ ਫਿਰ ਝੂਠਾ ਪਰਚਾ ਤੁਹਾਡੇ ਦੀ ਦੇ ਦਿੱਤਾ ਜਦੋਂ ਸੀਸੀਟੀਵੀ ਫੁਟੇਜ ਹੋਵੇ ਫਿਰ ਔਰ ਇਹ ਰਿਪੋਰਟ ਆ ਗਈ ਹੋਵੇ ਉਲਟਾ ਥੋਡੇ ਤੇ ਪਣਾਤੀ ਸ਼ਰਾਬ ਉਹਨਾਂ ਨੇ ਪੀਤੀ ਬੇਨਸਾਪੀ ਉਹਨਾਂ ਨੇ ਕੀਤੀ ਪੁਲਿਸ ਵਾਲਿਆਂ ਨੇ ਕਾਨੂੰਨ ਪੁਲਿਸ ਵਾਲਿਆਂ ਨੇ ਤੋੜਿਆ ਔਰ ਬਣਾ ਥੋਡੇ ਤੇ ਦਿੱਤਾ ਕਿ ਕਰਨਲ ਸਾਹਿਬ ਵੱਛਲੂਕੀ ਕਰਦੇ ਸਨ ਜਾਂ ਕਰਨਲ ਸਾਹਿਬ ਨੇ ਸ਼ਰਾਬ ਪੀਤੀ ਸੀ ਮਗਰ ਉਹ ਸਾਰੀ ਪਰਦੇ ਫਾਸ਼ ਥੋਡੀ ਮੈਡੀਕਲ ਬਲੱਡ ਰਿਪੋਰਟਾਂ ਨੇ ਔਰ ਇਹ ਸੀਸੀਟੀਵੀ ਵੀਡੀਓ ਨੇ ਕੀਤੀ ਐ ਸੋ ਆਈ ਪਰਸਨਲੀ ਆ ਮੈਂ ਸਮਝਦਾ ਸੀਗਾ ਇਸ ਦੇਸ਼ ਦਾ ਨਾਗਰਿਕ ਪੰਜਾਬੀ ਹੋਣ ਦੇ ਨਾਤੇ ਜਿਨ੍ਹਾਂ ਨੇ ਹਮੇਸ਼ਾ ਹੀ ਫੌਜ ਦਾ ਸਤਿਕਾਰ ਕੀਤਾ ਔਰ ਮੈਂ ਅੱਜ ਕਹਿਣਾ ਚਾਹਾਂਗਾ ਭਗਵੰਤ ਮਾਨ ਜੀ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਬੜੇ ਇਸ਼ਤਿਹਾਰ ਦਿੰਨੇ ਹੋ ਵੱਡੇ ਵੱਡੇ ਕਿ ਸ਼ਹੀਦਾਂ ਦਾ ਸੀ ਸਤਿਕਾਰ ਕਰਦੇ ਆ ਔਰ 1 ਕਰੋੜ ਦੀ ਰਾਸ਼ੀ ਦਿੰਨੇ ਹੋ ਇਹ ਸਤਿਕਾਰ ਨਹੀਂ ਆ ਇਹ ਥੋਡੀ ਪਬਲਿਸਿਟੀ ਆ ਸਤਿਕਾਰ ਤੁਸੀਂ ਕਿੰਨਾ ਕਰਦੇ ਹੋ ਜਿ ਹੁੰਦੇ ਦਾ ਤਾਂ ਕਰ ਨਹੀਂ ਰਹੇ ਮਰੇ ਦਾ ਤੁਸੀਂ ਟੱਟੂ ਦਾ ਕਰਨਾ ਕਿਸੇ ਦਾ ਸਰਕਾਰ ਸੋ ਮੈਂ ਅੱਜ ਜੇ ਇਹਨਾਂ ਦੀ ਡਿਸਮਿਸਲ ਨਹੀਂ ਹੁੰਦੀ ਉਹਦੇ ਕਈ ਕਾਰਨ ਨੇ ਔਰ ਉਹ ਕਾਰਨ ਮੈਂ ਦੱਸਿਆ ਕਿਉਂਕਿ ਇਹ ਫੇਕ ਅੰਕਾਊਂਟਰ ਸਪੈਸ਼ਲਿਸਟ ਨੇ ਇਹਨਾਂ ਨੂੰ ਸਵੇਰੇ ਥਾਪੀ ਮਿਲੀ ਆ ਆਸ ਨਾ ਰੱਖਿਓ ਪੰਜਾਬ ਐਂ ਹਰਿਆਣਾ ਹਾਈ ਕੋਰਟ ਅਪਰੋਚ ਕਰਕੇ ਜੁਡੀਸ਼ੀਅਲ ਇਹਦੇ ਚ aproob ਹੋਵੇ ਔਰ ਜਿਸ ਤਰ੍ਹਾਂ ਲਾਰੈਂਸ ਮਿਸ਼ਨੋਈ ਦੇ aproob ਹੋ ਕੇ ਸਚਾਈ ਸਾਹਮਣੇ ਆਈ ਸੀ ਜਾਂ ਪ੍ਰਬੋਧ ਕੁਮਾਰ ਜੀ ਸੀਨੀਅਰ ਅਫਸਰ ਹਾਈ ਕੋਰਟ ਆਪ ਨਿਯੁਕਤ ਕਰੇ ਜਿਹਨੂੰ ਉਹ ਠੀਕ ਸਮਝਦੀ ਹੈ ਸਚਾਈ ਸਾਹਮਣੇ ਜਰੂਰ ਆਉਗੀ ਇਨਸਾਫ ਜਰੂਰ ਮਿਲੂਗਾ ਆਈ ਅਗੇਨ ਮੈਂ ਫੇਰ ਕਹਿਣਾ ਆ ਸਟੈਂਡ ਇਨ ਸੋਲਿਡੈਰਿਟੀ ਵਿਦ ਦ ਕਰਨਲਸ ਫੈਮਿਲੀ ਐਂਡ ਆਈ ਆਈ ਸਲੂਟ ਹਰ ਐਂਡ ਹਰ ਫੈਮਿਲੀ ਫॉर ਦਿਸ ਸਟੈਂਡ ਥੈਟ ਦੇਵ ਟੇਕਨ ਐਂਡ ਆਈ ਅਰਜ ਦ ਪੀਪਲ ਆਫ ਪੰਜਾਬ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਮੌਕਾ ਇਨਸਾਫ ਦਵਾਉਣ ਦਾ ਟੁਡੇ ਇਟਸ ਦ ਕਰਨਲਸ ਫੈਮਿਲੀ ਜਿਨ ਆਟਲੇ ਤੇ ਟੁਮਾਰੋ ਇਟ ਮੇ ਬੀ ਸਮਬਡੀ ਐਲਸ ਐਂਡ ਆਈ ਆਈ ਡੋਂਟ ਸੇ ਦ ਸਾਰੀ ਪੰਜਾਬ ਪੁਲਿਸ ਮਾਰੀ ਥੇਰ ਆਰ ਸਮ ਵੈਰੀ ਗੁੱਡ ਕਾਪਸ ਇਨ ਦ ਪੰਜਾਬ ਪੁਲਿਸ ਆਲਸੋ ਦੇ ਆਰ ਆਲਸੋ ਫੀਲਿੰਗ ਅਸ਼ੇਮਡ ਆਫ ਵਾਟ ਇਜ਼ ਹੈਪਨਡ ਬਟ ਯੂ ਕੈਨ ਨਾਟ ਲੈਟ ਐਨੀਬਾਡੀ ਗੋਟ ਗੋ ਸਕਾਟ ਫਰੀ ਇਹ ਜੀ ਇਹਦੀ ਮਾਫੀ ਕੋਈ ਨਹੀਂ ਜੇ ਅੱਜ ਇਹਨਾਂ ਨੂੰ ਇਹ ਦਲੇਰੀ ਮਿਲ ਗਈ ਕਿ ਇੱਕ ਬੰਦਾ ਮਾਰਤਾ ਕਰਨਲ ਨੂੰ ਕੁੱਟ ਲਿਆ ਔਰ ਇਹਦਾ ਵੀ ਵਾਕਿਆ ਗੱਲ ਸਹੀ ਹੈ ਕਿ ਜੇ ਇਹ ਤਾਂ ਇਨਕਾਊਂਟਰ ਵੀ ਕਰ ਸਕਦੇ ਸੀ ਕਰਨਲ ਸਾਹਿਬ ਦਾ ਔਰ ਜੇ ਅੱਜ ਨਾ ਰੋਕਿਆ ਕੱਲ ਭਾਈ ਕਿਸੇ ਹੋਰ ਨੂੰ ਜ਼ਿੰਮੇਵਾਰ ਨਾ ਠਰਾਇਓ ਕੱਲ ਤੁਹਾਡੇ ਮੇਰਾ ਕਿਸੇ ਦਾ ਵੀ ਪਰਿਵਾਰ ਦਾ ਜੀ ਜਾਂ ਨਿਆਣਾ ਹੋ ਸਕਦਾ ਜਿਹੜਾ ਇਹਨਾਂ ਦੇ ਹੱਥ ਚੜੂਗਾ ਸੋ ਨਿਪਟ ਇਨ ਦਾ ਬੱਡ ਨਾਓ ਲੈਟ ਸਟੈਂਡ ਟੁਗੇਦਰ ਐਂਡ ਗੈਟ ਜਸਟਿਸ ਫॉर द ਕਰਨਲਸ ਫੈਮਿਲੀ ਬਹੁਤ ਬਹੁਤ ਧੰਨਵਾਦ ਥੈਂਕ ਯੂ